ਮੇਰੀ ਇੱਕ ਬੇਨਤੀ ਹੈ, ਜਦੋਂ ਤੁਹਾਨੂੰ ਅਸੀਂ ਇੱਥੋਂ ਬਿਨਾਂ ਪੈਸੇ ਤੋਂ, ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ, ਵਿਦਆਊਟ ਐਨੀ ਲੌਬਿੰਗ ਅਸੀਂ ਤੁਹਾਨੂੰ ਕੁਰਸੀਆਂ ਤੇ ਭੇਜ ਰਹੇ ਹਾਂ, ਤੁਸੀਂ ਵੀ ਉੱਥੇ ਲੋਕਾਂ ਦੇ ਕੰਮ ਇਸੇ ਸੇਵਾ ਨਾਲ ਕਰਿਓ। ਕੁਰਸੀ ਨੂੰ ਤੁਸੀਂ ਅੰਨਦਾਤਾ ਮੰਨਿਓ, ਕਿਉਂਕਿ ਜਿਹੜਾ ਤੁਹਾਡੇ ਕੋਲੇ ਆਊਗਾ ਉਹ ਪਹਿਲਾਂ ਕਿਸੇ ਗੁਰਦੁਆਰਾ, ਮੰਦਰ, ਮਸਜਿਦ 'ਚ ਪਹਿਲਾਂ ਦੁਆ ਕਰਕੇ ਆਊਗਾ, ਅਰਦਾਸ ਕਰਕੇ ਆਊਗਾ, ਪ੍ਰਮਾਤਮਾ ਕੋਈ ਤੇਰਾ ਰੂਪ ਹੀ ਬੈਠਾ ਹੋਵੇ ਉੱਥੇ ਕੁਰਸੀ ਤੇ ਜਿਹਦੇ ਕੋਲ ਚੱਲਿਆ, ਜੇ ਕਿਤੇ ਅੱਜ ਕੰਮ ਬਣ ਜੇ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਤੇ ਮੂਹਰੋਂ ਜੇ ਤੁਸੀਂ ਉਹਦੀ ਅਰਜ਼ੀ ਚੱਕ ਕੇ ਮਾਰੋਗੇ ਭਗਾ ਕੇ, ਬਦਦੁਆ ਦੇਊਗਾ। ਤੇ ਜੇ ਤੁਸੀਂ ਕਹੋਗੇ ਬੈਠੋ ਬਜ਼ੁਰਗੋ, ਕੋਈ ਤੁਹਾਡਾ ਕੰਮ ਕਰਾਉਨੇ ਆ, ਆਪਸ 'ਚ ਗੱਲ ਕਰਕੇ ਜੇ ਉਹਦਾ ਕੰਮ ਕਰ ਦੋਗੇ, ਉਹ ਦੁਬਾਰੇ ਗੁਰਦੁਆਰਾ ਸਾਹਿਬ ਉਸੇ ਮੰਦਰ ਮਸਜਿਦ 'ਚ ਦੁਬਾਰੇ ਜਾਊਗਾ ਸ਼ਾਮ ਨੂੰ, ਉਹ ਰੱਬਾ ਤੇਰੇ ਹੀ ਰੂਪ ਸੀ, ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ, ਇਹਨੂੰ ਤਰੱਕੀਆਂ ਬਖਸ਼ੀ। ਤੁਹਾਨੂੰ ਦੁਆਵਾਂ ਮਿਲਣਗੀਆਂ ਜਿਨ੍ਹਾਂ ਦੀ ਕੋਈ ਕੀਮਤ ਨਹੀਂ। ਪੰਜਾਬੀ ਦੀ ਇੱਕ ਕਹਾਵਤ ਹੈ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਕਰਕੇ ਤਾਂ ਦੇਖੋ ਕੰਮ ਲੋਕਾਂ ਵਾਸਤੇ, ਕਰਕੇ ਤਾਂ ਦੇਖੋ ਇੱਕ ਵਾਰੀ, ਨਜ਼ਾਰਾ ਕਿੰਨਾ ਆਉਂਦਾ ਹੈ। ਉਹਦੀ ਉਹਦੀ ਆਤਮਿਕ ਸ਼ਾਂਤੀ ਹੀ ਹੋਰ ਹੈ, ਲੋਕਾਂ ਦੇ ਹੱਕ 'ਚ ਖੜਨ ਦਾ ਮਜ਼ਾ ਹੀ ਕੁਝ ਹੋਰ ਹੈ।